ਬਿਨਾਂ ਡਰਾਈਵਰ ਤੋਂ ਹੀ ਕਈ ਕਿਲੋਮੀਟਰ ਤੱਕ ਦੌੜੀ ਮਾਲ ਗੱਡੀ। jammu ਤੋਂ ਰੋਲ ਡਾਊਨ ਹੋ ਕੇ ਪਹੁੰਚੀ ਪੰਜਾਬ। ਹੁਸ਼ਿਆਰਪੁਰ ਦੇ ਉੱਚੀ ਬੱਸੀ ਦੇ ਵਿੱਚ ਟ੍ਰੇਨ ਨੂੰ ਰੋਕਿਆ ਗਿਆ। ਟ੍ਰੇਨ ਦੇ ਵਿੱਚ ਨਾ ਡਰਾਈਵਰ ਸੀ ਅਤੇ ਨਾ ਹੀ ਗਾਰਡ। 70-80 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਦੇ ਨਾਲ ਵਧ ਰਹੀ ਸੀ ਅੱਗੇ। ਵੱਡੇ ਹਾਦਸੇ ਤੋਂ ਰਿਹਾ ਬਚਾਅ। ਮਾਲ ਗੱਡੀ ਰੋਲ ਡਾਊਨ ਮਾਮਲੇ ਦੀ ਜਾਂਚ ਦੇ ਆਦੇਸ਼। ਰੇਲ ਮੰਤਰਾਲੇ ਨੇ ਦਿੱਤੇ ਆਦੇਸ਼। ਜ਼ਿੰਮੇਵਾਰ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਦੇ ਵੀ ਨਿਰਦੇਸ਼। 14 ਦਿਨ ਬਾਅਦ ਹਰਿਆਣਾ ਦੇ ਵਿੱਚ ਬਹਾਲ ਹੋਈ ਇੰਟਰਨੈਟ ਸੇਵਾ। ਕਿਸਾਨ ਅੰਦੋਲਨ ਦੇ ਚੱਲਦਿਆਂ 10 ਫਰਵਰੀ ਤੋਂ 7 ਜ਼ਿਲ੍ਹਿਆਂ ਦੇ ਵਿੱਚ ਲਗਾਈ ਗਈ ਸੀ ਪਾਬੰਦੀ। ਦਿੱਲੀ ਦੇ ਵਿੱਚ ਖੁੱਲ੍ਹਣ ਲੱਗੇ ਸਿੰਘੂ ਅਤੇ ਟਿੱਕਰੀ ਬਾਰਡਰ। ਤੋੜੀਆਂ ਜਾ ਰਹੀਆਂ ਨੇ ਕੰਕਰੀਟ ਦੀਆਂ ਕੰਧਾਂ, ਬੈਰੀਕੇਡ ਵੀ ਹਟਾਏ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਸੀਲ ਕੀਤੇ ਗਏ ਸਨ ਬਾਰਡਰ। ਸੜਕ ਹਾਦਸੇ ਦੇ ਵਿੱਚ ਮਾਰੇ ਗਏ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਲਿਆਂਦੀ ਗਈ ਸ਼ੰਭੂ ਬੈਰੀਅਰ। ਕਿਸਾਨਾਂ ਨੇ ਭੇਟ ਕੀਤੀ ਸ਼ਰਧਾਂਜਲੀ। ਸ਼ੰਭੂ ਪਹੁੰਚਣ ਵੇਲੇ ਰਾਜਪੁਰਾ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ ਸੀ ਟਰੈਕਟਰ। ਕਿਸਾਨ ਲੀਡਰਾਂ ਨੇ ਚੰਡੀਗੜ੍ਹ ਪੀਜੀਆਈ ਪਹੁੰਚ ਕੇ ਪ੍ਰਿਤਪਾਲ ਸਿੰਘ ਦੇ ਨਾਲ ਕੀਤੀ ਮੁਲਾਕਾਤ। ਨੌਜਵਾਨ ਦਾ ਜਾਣਿਆ ਹਾਲ ਚਾਲ। ਕੱਲ੍ਹ ਹੀ ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਪ੍ਰਿਤਪਾਲ। ਪੁਲਿਸ ਦੇ ਐਕਸ਼ਨ ਦੇ ਵਿੱਚ ਜ਼ਖਮੀ ਹੋਏ ਪ੍ਰਿਤਪਾਲ ਸਿੰਘ ਦਾ ਮਾਮਲਾ ਭਖਿਆ। ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਬੋਲੇ, ਹਰਿਆਣਾ ਪੁਲਿਸ ਨੇ ਨਿਹੱਥੇ ਨੌਜਵਾਨ ਤੇ ਕੀਤਾ ਤਸ਼ੱਦਦ। ਮੁੱਖ ਮੰਤਰੀ ਮਨੋਹਰ ਲਾਲ ਦੋਸ਼ੀਆਂ ਤੇ ਕਰਨ ਕਾਰਵਾਈ। ਪ੍ਰਤਾਪ ਸਿੰਘ ਬਾਜਵਾ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜਾਣਿਆ ਜ਼ਖਮੀ ਕਿਸਾਨਾਂ ਦਾ ਹਾਲ। ਹਰਿਆਣਾ ਦੇ ਗ੍ਰਹਿ ਮੰਤਰੀ ਦੇ ਖਿਲਾਫ FIR ਦਰਜ ਕੀਤੇ ਜਾਣ ਦੀ ਕੀਤੀ ਮੰਗ। ਕਿਸਾਨਾਂ ਤੇ ਪੁਲਿਸ ਐਕਸ਼ਨ ਦੀ ਕੀਤੀ ਨਿਖੇਧੀ। ਕੇਂਦਰ ਦੀ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਦੇ ਰਸਤੇ ਖੁੱਲ੍ਹੇ। ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਬੋਲੇ, ਸਾਡੀ ਕੋਸ਼ਿਸ਼ ਚਰਚਾ ਦੇ ਜ਼ਰੀਏ ਹੀ ਨਿਕਲੇ ਹੱਲ, ਸਾਰਿਆਂ ਦੇ ਸੁਝਾਵਾਂ ਦਾ ਹੈ ਸਵਾਗਤ। ਕਾਂਗਰਸ ਆਪ ਗੱਠਜੋੜ ਤੇ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ, ਕਿਹਾ ਮੈਂ ਹਮੇਸ਼ਾ ਆਮ ਆਦਮੀ ਪਾਰਟੀ ਦੇ ਖਿਲਾਫ, ਹਰਿਆਣਾ ਦੇ ਵਿੱਚ ਆਪ ਦੇ ਹੱਕ ਦੇ ਵਿੱਚ ਨਹੀਂ ਕਰਾਂਗਾ ਚੋਣ ਪ੍ਰਚਾਰ। ਦਿੱਲੀ 'ਚ ਆਪ ਕਾਂਗਰਸ ਗੱਠਜੋੜ ਤੇ ਬੀਜੇਪੀ ਦਾ ਪੋਸਟਰ ਅਟੈਕ। ਮਨਜਿੰਦਰ ਸਿੰਘ ਸਿਰਸਾ ਨੇ ਟਾਈਟਲਰ ਸੱਜਣ ਕੁਮਾਰ ਤੇ ਕੰਮਨ ਨਾਲ ਦੇ ਨਾਲ ਲਗਾਈ ਕੇਜਰੀਵਾਲ ਦੀ ਤਸਵੀਰ, ਕਿਹਾ ਆਪ ਨੇ ਸਿੱਖਾਂ ਦੇ ਕਾਤਲਾਂ ਦੇ ਨਾਲ ਮਿਲਾਇਆ ਹੱਥ। ਸੀਐਮ ਭਗਵੰਤ ਮਾਨ ਦਾ ਐਮਪੀ ਸਨੀ ਦਿਓਲ ਤੇ ਨਿਸ਼ਾਨਾ, ਬੋਲੇ ਸਿਆਸਤ ਕੋਈ 9 ਤੋਂ 5 ਵਜੇ ਵਾਲੀ ਡਿਊਟੀ ਨਹੀਂ, ਇੱਥੇ 24 ਘੰਟੇ ਰਹਿਣਾ ਪੈਂਦਾ ਹੈ ਹਾਜ਼ਰ। ਬਾਰਡਰ ਪਾਰ ਤਾਂ ਕਈ ਨਲਕੇ ਪੁੱਟੇ, ਪਰ ਇੱਥੇ ਇੱਕ ਵੀ ਨਹੀਂ ਲਾਇਆ। ਮੁਕੇਰੀਆਂ ਤੋਂ ਬਾਅਦ ਪਠਾਨਕੋਟ ਦੇ ਵਿੱਚ ਸਰਕਾਰ ਵਪਾਰ ਮਿਲਣੀ ਦਾ ਆਯੋਜਨ। ਸੀਐਮ ਮਾਨ ਨੇ ਕਾਰੋਬਾਰੀਆਂ ਦੀਆਂ ਸੁਣੀਆਂ ਸਮੱਸਿਆਵਾਂ, ਬੋਲੇ ਅਸੀਂ ਅਜਿਹਾ ਮਾਹੌਲ ਦਿੱਤਾ ਹੈ ਕਿ ਵਪਾਰੀ ਖੁਦ ਹੀ ਭਰਨ ਲੱਗੇ ਨੇ ਟੈਕਸ। ਦਵਾਰਕਾ 'ਚ ਪੀਐਮ ਮੋਦੀ ਨੇ ਕੀਤੀ ਸਕੂਬਾ ਡਾਈਵਿੰਗ, ਸਮੁੰਦਰ ਦੇ ਵਿੱਚ ਡੁੱਬੀ ਦਵਾਰਕਾ ਦੇ ਕੀਤੇ ਦਰਸ਼ਨ, ਬੋਲੇ ਮੇਰੇ ਲਈ ਇੱਕ ਸ਼ਾਨਦਾਰ ਅਨੁਭਵ। ਦੇਸ਼ ਦਾ ਸਭ ਤੋਂ ਲੰਬਾ ਕੇਬਲ ਬ੍ਰਿਜ ਸੁਦਰਸ਼ਨ ਸੇਤੂ ਲੋਕ ਅਰਪਿਤ। ਗੁਜਰਾਤ ਦੇ ਵਿੱਚ ਪੀਐਮ ਮੋਦੀ ਨੇ ਕੀਤਾ ਉਦਘਾਟਨ। ਓਖਾ ਮੇਨਲੈਂਡ ਨੂੰ ਬੇਟ ਦਵਾਰਕਾ ਦੇ ਨਾਲ ਜੋੜੇਗਾ ਇਹ ਪੁਲ। 4 ਸਾਲ ਦੇ ਬਾਅਦ ਮੁੜ ਸ਼ੁਰੂ ਹੋਣ ਜਾ ਰਿਹਾ ਆਦਮਪੁਰ ਏਅਰਪੋਰਟ। ਪੀਐਮ ਮੋਦੀ 2 ਮਾਰਚ ਨੂੰ ਪਹਿਲੀ ਫਲਾਈਟ ਨੂੰ ਕਰਨਗੇ ਲਾਂਚ। ਆਦਮਪੁਰ ਹਿੰਡਨ ਫਲਾਈਟ ਦੀ ਹੋਵੇਗੀ ਸ਼ੁਰੂਆਤ। ਅੰਤਰਰਾਜੀ ਹਥਿਆਰ ਤਸਕਰ ਗਰੋਹ ਦਾ ਪਰਦਾਫਾਸ਼। ਜਲੰਧਰ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਦੇ 3 ਗੁਰਗਿਆਂ ਨੂੰ ਕੀਤਾ ਗ੍ਰਿਫਤਾਰ। ਹਵਾਲਾ ਦੇ ਪੈਸਿਆਂ ਤੋਂ ਮੰਗਵਾਏ ਹਥਿਆਰ ਵੀ ਬਰਾਮਦ।
ਦਿੱਲੀ ਪੁਲਿਸ ਨੇ ਏਅਰਪੋਰਟ ਤੋਂ ਅੰਤਰਰਾਜੀ ਨਸ਼ਾ ਤਸਕਰ ਕੀਤਾ ਕਾਬੂ। ਕੈਨੇਡਾ ਭੱਜਣ ਦੀ ਫਰਾਕ ਦੇ ਵਿੱਚ ਸੀ ਮੁਲਜ਼ਮ। ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਸਪੈਸ਼ਲ ਸੈੱਲ ਨੇ ਲੁੱਕਆਊਟ ਸਰਕੂਲਰ ਕੀਤਾ ਸੀ ਜਾਰੀ। ਨਵਾਂ ਸ਼ਹਿਰ ਦੇ ਵਿੱਚ ਨਸ਼ੇ ਦੇ ਵਿੱਚ ਦੋ ਧੁੱਤ ਨੌਜਵਾਨ ਕੈਮਰੇ ਦੇ ਵਿੱਚ ਕੈਦ। ਇੱਕ ਨੌਜਵਾਨ ਸਿੱਧਾ ਖੜਾ ਹੋਣ ਤੋਂ ਵੀ ਅਸਮਰੱਥ, ਸਕੂਟੀ ਤੇ ਸਵਾਰ ਹੋਣ ਦੀ ਕੋਸ਼ਿਸ਼ ਦੇ ਵਿੱਚ ਵਾਰ-ਵਾਰ ਡਿੱਗ ਰਿਹਾ ਹੇਠਾਂ। ਚੰਡੀਗੜ੍ਹ ਪੁਲਿਸ ਨੇ ਪਿਆਰ ਦੇ ਵਿੱਚ ਸਨੈਚਰ ਬਣੇ ਮੁਲਜ਼ਮ ਨੂੰ ਕੀਤਾ ਕਾਬੂ। ਜਾਣਕਾਰੀ ਮੁਤਾਬਿਕ ਕੁੜੀ ਦੇ ਪਿਆਰ ਦੇ ਵਿੱਚ ਕਰ ਰਿਹਾ ਸੀ ਵਾਰਦਾਤਾਂ। ਕੁੜੀ ਦੇ ਪਰਿਵਾਰ ਨੇ ਵਿਆਹ ਲਈ ਮੰਗਿਆ ਸੀ 40,000 ਸ਼ਗਨ, ਪੈਸੇ ਪੂਰੇ ਕਰਨ ਦੇ ਲਈ ਬਣਿਆ ਸਨੈਚਰ। ਅਬੋਹਰ ਦੇ ਪਿੰਡ ਰੁੜਿਆਵਾਲੀ ਦੇ ਵਿੱਚ ਕਲਯੁਗੀ ਪੁੱਤ ਨੇ ਮਾਂ ਦੀ ਕੁੱਟਮਾਰ ਕਰਕੇ ਨਹਿਰ ਦੇ ਸੁੱਟਣ ਦੀ ਕੀਤੀ ਕੋਸ਼ਿਸ਼। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਚਾਈ ਬਜ਼ੁਰਗ ਮਹਿਲਾ ਦੀ ਜਾਨ। ਹਸਪਤਾਲ ਦੇ ਵਿੱਚ ਦਾਖਲ ਮਹਿਲਾ ਦੀ ਹਾਲਤ ਨਾਜ਼ੁਕ। ਮੁਲਜ਼ਮ ਨੇ ਮਾਂ ਦੀ ਸਾਂਭ ਸੰਭਾਲ ਤੋਂ ਦੁਖੀ ਹੋ ਕੇ ਚੁੱਕਿਆ ਕਦਮ। ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਡਾਕਟਰ ਦੀ ਹੱਤਿਆ ਦੀ ਕੋਸ਼ਿਸ਼। ਸ਼ਖਸ ਨੇ ਡਾਕਟਰ ਦੀ ਗਰਦਨ ਤੇ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਤੋਂ ਬਾਅਦ ਇੱਕ ਕੀਤੇ 18 ਵਾਰ। ਘਟਨਾ ਸੀਸੀਟੀਵੀ ਦੇ ਵਿੱਚ ਕੈਦ। ਬਕਾਇਆ ਪੈਸੇ ਨੂੰ ਲੈ ਕੇ ਹੋਇਆ ਸੀ ਵਿਵਾਦ। ਗੰਭੀਰ ਹਾਲਤ ਵਿੱਚ ਡਾਕਟਰ ਹਸਪਤਾਲ ਦੇ ਵਿੱਚ ਭਰਤੀ। ਨਿਊਯਾਰਕ ਦੇ ਇੱਕ ਅਪਾਰਟਮੈਂਟ ਦੇ ਵਿੱਚ ਲੱਗੀ ਭਿਆਨਕ ਅੱਗ। 27 ਸਾਲ ਦੇ ਭਾਰਤੀ ਨਾਗਰਿਕ ਦੀ ਮੌਤ, 17 ਲੋਕ ਝੁਲਸੇ। ਮੁੰਬਈ ਏਅਰਪੋਰਟ ਤੇ ਏਅਰ ਮਾਰੀਸ਼ਸ ਦੀ ਫਲਾਈਟ ਦੇ ਵਿੱਚ 5 ਘੰਟੇ ਤੱਕ ਫਸੇ ਰਹੇ ਯਾਤਰੀ। ਫਲਾਈਟ ਦੇ ਵਿੱਚ ਏਅਰ ਕੰਡੀਸ਼ਨਿੰਗ ਸਿਸਟਮ ਖਰਾਬ ਹੋਣ ਦੇ ਕਾਰਨ ਬੱਚਿਆਂ ਤੇ ਬਜ਼ੁਰਗਾਂ ਨੂੰ ਸਾਹ ਲੈਣ ਦੇ ਵਿੱਚ ਹੋਈ ਤਕਲੀਫ। ਏਅਰਲਾਈਨ ਨੇ 5 ਘੰਟੇ ਬਾਅਦ ਫਲਾਈਟ ਕੀਤੀ ਰੱਦ। ਸਾਊਦੀ ਤੇ ਦੁਬਈ ਜਾਣ ਵਾਲਿਆਂ ਦੇ ਲਈ ਖੁਸ਼ਖਬਰੀ। ਦੁਬਈ ਨੇ ਭਾਰਤੀ ਸੈਲਾਨੀਆਂ ਦੇ ਲਈ 5 ਸਾਲ ਦਾ ਮਲਟੀ ਐਂਟਰੀ ਵੀਜ਼ਾ ਕੀਤਾ ਜਾਰੀ। ਦੇਸ਼ ਦੇ ਵਿੱਚ 90 ਦਿਨਾਂ ਤੱਕ ਰਹਿਣ ਦੀ ਦਿੱਤੀ ਇਜਾਜ਼ਤ। ਵੀਜ਼ੇ ਨੂੰ ਇੱਕ ਵਾਰ ਵਧਾਇਆ ਜਾ ਸਕਦਾ ਹੈ। ਸੈਲਾਨੀਆਂ ਦੇ ਲਈ ਛੱਤਬੀੜ ਚਿੜੀਆ ਘਰ ਦੇ ਵਿੱਚ ਕੁਝ ਹਿੱਸਾ ਅਸਥਾਈ ਤੌਰ ਤੇ ਬੰਦ। ਜਾਨਵਰਾਂ ਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਫੈਲਣ ਦੇ ਕਰਕੇ ਕੀਤਾ ਗਿਆ ਬੰਦ। ਹਿਰਨ ਸਫਾਰੀ ਦੇ ਵਿੱਚ ਵੀ ਨਹੀਂ ਦਿੱਤੀ ਜਾ ਰਹੀ ਐਂਟਰੀ। ਰੂਪਨਗਰ ਦੇ ਪਿੰਡ ਮਾਜਰੀ ਦੇ ਵਿੱਚ ਵਾਪਰਿਆ ਵੱਡਾ ਹਾਦਸਾ। ਸੁੱਕੀ ਨਹਿਰ ਦੇ ਵਿੱਚ ਡਿੱਗੀ ਮਜ਼ਦੂਰਾਂ ਦੀ ਟਰੈਕਟਰ ਟਰਾਲੀ, ਇੱਕ ਮਜ਼ਦੂਰ ਦੀ ਹੋਈ ਮੌਤ। ਗੁਰੂਗ੍ਰਾਮ ਦੇ ਵਿੱਚ ਸੀਐਮ ਮਨੋਹਰ ਲਾਲ ਨੇ ਸਵੇਰਾ ਪ੍ਰੋਜੈਕਟ ਦਾ ਕੀਤਾ ਉਦਘਾਟਨ। ਬਲਾਈਂਡ ਗਰਲਜ਼ ਕਰਨਗੀਆਂ ਮਹਿਲਾਵਾਂ ਦੀ ਜਾਂਚ। ਟੈਕਟ ਬ੍ਰੈਸਟ ਐਗਜ਼ਾਮੀਨੇਸ਼ਨ ਤਕਨੀਕ ਦੀ ਕੀਤੀ ਜਾਵੇਗੀ ਵਰਤੋਂ। ਗੁਰੂਗ੍ਰਾਮ ਮੈਰਾਥਨ ਦੇ ਵਿੱਚ ਪਹੁੰਚੇ ਹਰਿਆਣਾ ਦੇ ਸੀਐਮ ਮਨੋਹਰ ਲਾਲ। ਕ੍ਰਿਕਟਰ ਸ਼ਿਖਰ ਧਵਨ ਵੀ ਪ੍ਰੋਗਰਾਮ ਦੇ ਵਿੱਚ ਹੋਏ ਸ਼ਾਮਲ। ਨੌਜਵਾਨਾਂ ਨੂੰ ਨਸ਼ੇ ਦੇ ਖਿਲਾਫ ਕੀਤਾ ਗਿਆ ਜਾਗਰੂਕ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ 21 ਕਿਲੋਮੀਟਰ ਮੈਰਾਥਨ ਦੌੜ ਦੀ ਸ਼ੁਰੂਆਤ ਬੀਐਸਐਫ ਦੇ ਵੱਲੋਂ ਕੀਤਾ ਗਿਆ ਆਗਾਜ਼। ਵੱਖ-ਵੱਖ ਸੂਬਿਆਂ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਲਿਆ ਹਿੱਸਾ। ਸਮਾਣਾ ਦੇ ਵਿੱਚ ਲਾਇਨਜ਼ ਕਲੱਬ ਸਮਾਣਾ ਗੋਲਡ ਵੱਲੋਂ ਅੱਖਾਂ ਦੇ ਆਪਰੇਸ਼ਨ ਦੇ ਲਈ ਮੁਫਤ ਕੈਂਪ ਦਾ ਆਯੋਜਨ। ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਕੀਤਾ ਉਦਘਾਟਨ। ਕਲੱਬ ਦੇ ਕਾਰਜ ਦੀ ਕੀਤੀ ਸ਼ਲਾਘਾ। ਗੁਰਦਾਸਪੁਰ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਵੱਲੋਂ ਅੰਮ੍ਰਿਤ ਪ੍ਰੋਜੈਕਟ ਦੇ ਬੈਨਰ ਦੇ ਹੇਠ ਚਲਾਇਆ ਗਿਆ ਸਫਾਈ ਅਭਿਆਨ। ਸੇਵਾਦਾਰਾਂ ਤੇ ਵਲੰਟੀਅਰਾਂ ਨੇ ਕੀਤੀ ਸਫਾਈ।